ਦੋਸਤੋ, ਜੇਕਰ ਪੰਜਾਬ ਦੇ ਵਿੱਚ ਮੀਂਹ ਹਟ ਚੁੱਕਿਆ ਜਾਂ ਫਿਰ ਡੈਮਾਂ 'ਚੋਂ ਪਾਣੀ ਛੱਡਣਾ ਬੰਦ ਕਰ ਦਿੱਤਾ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਪੰਜਾਬ ਪਹਿਲਾਂ ਵਰਗਾ ਬਣ ਗਿਆ, ਪੰਜਾਬ ਪਹਿਲਾਂ ਵਾਂਗੂ ਖੁਸ਼ਹਾਲ ਹੈ, ਪੰਜਾਬ ਦੇ ਵਿੱਚ ਫਸਲਾਂ ਹਰੀਆਂ ਭਰੀਆਂ, ਪੰਜਾਬ ਦੇ ਲੋਕ ਪੂਰੀ ਤਰ੍ਹਾਂ ਖੁਸ਼ ਹੈ। ਇਸ ਸਮੇਂ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਹੜ੍ਹਾਂ ਦੇ ਟਾਈਮ ਦੇ ਵਿੱਚ ਸੀ, ਹੁਣ ਦੀ ਸਥਿਤੀ ਪੰਜਾਬ ਦੀ ਉਸ ਤੋਂ ਵੀ ਮਾੜੀ ਹੋ ਚੁੱਕੀ ਹੈ, ਕਿਉਂਕਿ ਲੋਕਾਂ ਦੇ ਜੇਕਰ ਘਰਾਂ ਦੇ ਵਿੱਚ ਦੇਖਿਆ ਜਾਵੇ, ਦੀਵਾਰਾਂ ਦੇ ਵਿੱਚ ਇੰਨੀਆਂ ਇੰਨੀਆਂ ਵੱਡੀਆਂ ਦਰਾੜਾਂ ਪੈ ਗਈਆਂ ਤੇ ਉਹ ਘਰ ਬਿਲਕੁਲ ਤਬਾਹ ਹੋ ਚੁੱਕੇ, ਉਹਨਾਂ ਦੇ ਘਰ ਉਹ ਕਦੇ ਵੀ ਡਿੱਗ ਸਕਦੇ। ਤੇ ਖੇਤਾਂ ਦੇ ਵਿੱਚ 3-3, 4-4 ਫੁੱਟ ਰੇਤਾ ਆ ਚੁੱਕਿਆ, ਜਿਸ ਦੇ ਕਾਰਨ ਲੋਕਾਂ ਦੀਆਂ ਸਾਰੀਆਂ ਦੀਆਂ ਸਾਰੀਆਂ ਟੋਟਲੀ ਫਸਲਾਂ ਤਬਾਹ ਹੋ ਚੁੱਕੀਆਂ ਹਨ। ਤੇ ਸਭ ਤੋਂ ਵੱਡੀ ਗੱਲ ਇਹ ਸਾਹਮਣੇ ਆਈ ਹੈ, ਮੌਤਾਂ ਦਾ ਵੇਰਵਾ ਵੀ ਸਾਹਮਣੇ ਆਉਣ ਲੱਗਿਆ, ਇੱਥੋਂ ਤੱਕ ਕਿ ਉਹਨਾਂ ਦੀਆਂ ਲਾਸ਼ਾਂ ਵੀ ਮਿਲਣੀਆਂ ਸ਼ੁਰੂ ਹੋ ਚੁੱਕੀਆਂ। ਅਜਨਾਲਾ ਦੇ ਇੱਕ ਪਿੰਡ ਦੇ ਵਿੱਚ ਇੱਕ ਦਬੀ ਹੋਈ ਲੜਕੀ ਦੀ ਲਾਸ਼ ਮਿਲੀ ਹੈ, ਜਿਸ ਦੀ ਲਾਸ਼ ਨੂੰ ਪਹਿਚਾਨਣਾ ਵੀ ਔਖਾ ਸੀ ਤੇ ਲਾਸ਼ ਦੇ ਸਾਹਮਣੇ ਖੜਨਾ ਵੀ ਔਖਾ ਸੀ। ਇੰਨੀ ਜ਼ਿਆਦਾ ਬਦਬੂ ਮਾਰ ਰਹੀ ਸੀ ਕਿ ਉਸ ਦੇ ਕੋਈ ਨੇੜੇ ਤੱਕ ਨਹੀਂ ਜਾ ਸਕਦਾ ਸੀ। ਕਹਿਣ ਦਾ ਮਤਲਬ ਉਹ ਲਾਸ਼ ਪੂਰੀ ਤਰ੍ਹਾਂ ਗਲ ਚੁੱਕੀ ਸੀ। ਹੁਣ ਲਾਸ਼ਾਂ ਦਾ ਵੇਰਵਾ ਵੀ ਮਿਲਣਾ ਸ਼ੁਰੂ ਹੋ ਚੁੱਕਿਆ। ਤੇ ਜੇਕਰ ਪਸ਼ੂਆਂ ਦੀ ਗੱਲ ਕਰੀਏ, ਹੁਣ ਤੱਕ 540 ਪਸ਼ੂ ਪੰਜਾਬ ਦੇ ਵਿੱਚ ਮਰ ਚੁੱਕੇ ਹੈ ਤੇ ਕੋਈ ਪਸ਼ੂ ਰੇਤ ਦੇ ਵਿੱਚ ਦਬ ਚੁੱਕਿਆ। ਰੇਤ ਦੇ ਵਿੱਚੋਂ ਕਿਸੇ ਦੀਆਂ ਲੱਤਾਂ ਦਿਖਦੀਆਂ, ਕਿਸੇ ਦੇ ਸਿੰਗ ਦਿਖਦੇ ਤੇ ਕਿਸੇ ਦਾ ਸਿਰ ਦਿਖਦਾ। ਤੇ ਭਾਈ ਇੰਨੇ ਬੁਰੇ ਹਾਲਾਤ ਹੈ ਕਿ ਪੰਜਾਬ ਦੇ ਵਿੱਚ ਪਸ਼ੂਆਂ ਦੀਆਂ, ਇਨਸਾਨਾਂ ਦੀਆਂ ਲਾਸ਼ਾਂ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਹਨ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਲਾਸ਼ਾਂ ਦਾ ਵੇਰਵਾ ਕਿੰਨਾ ਕੁ ਜ਼ਿਆਦਾ ਵੱਧ ਸਕਦਾ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਪਰ ਆਉਣ ਵਾਲਾ ਸਮਾਂ ਇਸ ਤੋਂ ਵੀ ਜ਼ਿਆਦਾ ਭਿਆਨਕ ਹੋ ਸਕਦਾ। ਮਤਲਬ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਮੌਤਾਂ ਦਾ, ਪਸ਼ੂਆਂ ਦਾ ਲਾ ਲਓ ਚਾਹੇ ਇਨਸਾਨਾਂ ਦਾ ਲਾ ਲਓ, ਅੰਕੜਾ ਸਾਹਮਣੇ ਆ ਸਕਦਾ। ਤੇ ਪੰਜਾਬ ਦੇ ਵਿੱਚ 4-5 ਲੱਖ ਤੋਂ ਜ਼ਿਆਦਾ ਲੋਕ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਹੈ ਤੇ 3,60,000 ਪਸ਼ੂ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਹੈ। ਮੌਤਾਂ ਦੇ ਕਾਰਨ ਹੁਣ ਪੰਜਾਬ ਦੇ ਵਿੱਚ ਮਹਾਮਾਰੀ ਫੈਲ ਸਕਦੀ ਹੈ, ਕਈ ਥਾਵਾਂ ਤੇ ਫੈਲਣੀ ਸ਼ੁਰੂ ਹੋ ਚੁੱਕੀ ਹੈ। ਤੇ ਅਜਨਾਲਾ ਅੰਮ੍ਰਿਤਸਰ ਦੇ ਵਿੱਚ ਜਿਹੜੇ ਲੋਕਾਂ ਨੇ ਸੂਰ ਰੱਖੇ ਹੋਏ ਸੀ, ਇਹ ਜਿਹੜੇ ਡੰਗਰ ਮਰੇ ਹੈ, ਇਹਨਾਂ ਦੇ ਕਾਰਨ ਉਹਨਾਂ ਲੋਕਾਂ ਦੇ ਸੂਰਾਂ ਨੂੰ ਅਜਿਹੀ ਭਿਆਨਕ ਬਿਮਾਰੀ ਲੱਗੀ ਹੈ ਕਿ ਜਿੰਨੇ ਵੀ ਉਹਨਾਂ ਨੇ ਸੂਰ ਦਾ ਕਾਰੋਬਾਰ ਕੀਤਾ ਸੀ, ਸਾਰੇ ਦੇ ਸਾਰੇ ਸੂਰ ਮਰ ਗਏ।
ਕਹਿਣ ਦੇ ਜਦੋਂ ਜਾਂਚ ਕੀਤੀ ਗਈ ਤਾਂ ਇਹ ਸਾਹਮਣੇ ਆਇਆ ਕਿ ਇਹ ਜਿਹੜੀਆਂ ਮੱਝਾਂ ਮਰੀਆਂ, ਜਿਹੜੇ ਇਨਸਾਨ ਮਰ ਰਹੇ, ਇਹਨਾਂ ਦੇ ਕਰਕੇ ਮੁਸ਼ਕ ਦੇ ਕਾਰਨ ਉਹਨਾਂ ਸੂਰਾਂ ਨੂੰ ਇਹ ਭਿਆਨਕ ਮਹਾਮਾਰੀ ਆਪਣਾ ਸ਼ਿਕਾਰ ਬਣਾ ਰਹੀ ਹੈ, ਜਿਸ ਦੇ ਕਾਰਨ ਹੁਣ ਮਨੁੱਖ ਨੂੰ ਵੀ ਅਜਿਹੀ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਮੈਂ ਨਹੀਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਅਜਿਹਾ ਕੁਝ ਹੋਵੇ, ਕੋਈ ਮਹਾਮਾਰੀ ਫੈਲੇ, ਕਿਉਂਕਿ ਕਰੋਨਾ ਪਹਿਲਾਂ ਹੀ ਪੰਜਾਬ ਦੇ ਲੱਖਾਂ ਲੋਕਾਂ ਦੀ, ਭਾਰਤ ਦੇ ਲੱਖਾਂ ਲੋਕਾਂ ਦੀ ਜਾਨ ਲੈ ਚੁੱਕਿਆ ਹੈ। ਤੇ ਸਾਨੂੰ ਇਸ ਮਹਾਮਾਰੀ ਤੋਂ ਬਚਣ ਲਈ ਜਿਹੜੇ ਸਾਨੂੰ ਪਸ਼ੂ ਪੰਛੀ ਮਿਲਦੇ ਹਨ, ਉਹਨਾਂ ਦੇ ਉੱਤੇ ਨਮਕ ਪਾ ਕੇ, ਚੂਨਾ ਪਾ ਕੇ ਉਹਨਾਂ ਨੂੰ ਮਿੱਟੀ ਵਿੱਚ ਡੂੰਘੇ ਟੋਏ ਦੇ ਵਿੱਚ ਦਬਾ ਦੇਣਾ ਚਾਹੀਦਾ ਹੈ, ਤਾਂ ਜੋ ਸਾਡੇ ਬੱਚਿਆਂ ਨੂੰ ਤੇ ਸਾਡੇ ਪਰਿਵਾਰ ਨੂੰ ਹਮੇਸ਼ਾ ਸੁਰੱਖਿਅਤ ਰੱਖਿਆ ਜਾ ਸਕੇ ਤੇ ਅਸੀਂ ਮਹਾਮਾਰੀ ਤੋਂ ਬਚ ਸਕੀਏ, ਅਸੀਂ ਭਿਆਨਕ ਬਿਮਾਰੀਆਂ ਤੋਂ ਬਚ ਸਕੀਏ। ਤੇ ਪੰਜਾਬ ਦੇ ਵਿੱਚ ਬਹੁਤ ਹੀ ਵੱਡਾ ਨੁਕਸਾਨ ਹੋ ਚੁੱਕਿਆ ਹੜ੍ਹਾਂ ਦੇ ਨਾਲ। ਇਹਨਾਂ ਹੜ੍ਹਾਂ ਦੇ ਨੁਕਸਾਨ ਨੂੰ ਪੂਰੀ ਤਰ੍ਹਾਂ ਭਰਨ ਦੇ ਲਈ ਘੱਟੋ ਘੱਟ 6 ਤੋਂ 7 ਮਹੀਨੇ ਲੱਗ ਸਕਦੇ ਹਨ। ਪੰਜਾਬ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਦੀਵਾਲੀ ਤੱਕ ਜਿੰਨੇ ਵੀ ਲੋਕਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ। ਇੱਕ ਵੀ ਪੰਜਾਬ ਦੇ ਕਿਸੇ ਵੀਰ ਭੈਣ ਦਾ ਚੁੱਲ੍ਹਾ ਬੁਝਣ ਨਹੀਂ ਦਿੱਤਾ ਜਾਵੇਗਾ। ਇਹ ਪੰਜਾਬ ਸਰਕਾਰ ਭਗਵੰਤ ਮਾਨ ਵੱਲੋਂ ਕਿਹਾ ਗਿਆ ਹੈ। ਸਾਰੇ ਹੀ ਸਿੰਗਰਾਂ ਨੇ ਪੰਜਾਬ ਦੇ ਲੋਕਾਂ ਦੀ ਬੇਹੱਦ ਮਦਦ ਕੀਤੀ ਹੈ, ਪਰ ਸਭ ਤੋਂ ਜ਼ਿਆਦਾ ਮਦਦ ਮਨਕੀਰਤ ਔਲਖ ਨੇ ਕੀਤੀ ਹੈ ਤੇ ਇਸ ਤੋਂ ਇਲਾਵਾ ਸੁਖਬੀਰ ਬਾਦਲ, ਚਰਨਜੀਤ ਚੰਨੀ ਤੇ ਸਭ ਨੇ ਮਦਦ ਰਲ ਮਿਲ ਕੇ ਕੀਤੀ ਹੈ। ਪਰ ਜਿਹੜੀ ਇਸ ਸਮੇਂ ਸਿਆਸਤ ਹੋ ਰਹੀ ਹੈ, ਉਹ ਬਿਲਕੁਲ ਗਲਤ ਹੈ। ਹੜ੍ਹਾਂ ਦੇ ਨਾਮ ਉੱਤੇ ਸਿਆਸਤ ਕਰਨਾ ਬਹੁਤ ਹੀ ਵੱਡੀ ਸ਼ਰਮਸਾਰ ਗੱਲ ਹੈ। ਪੰਜਾਬ ਦੇ ਵਿੱਚ ਹਮੇਸ਼ਾ ਸਾਨੂੰ ਇਕੱਠੇ ਰਹਿਣਾ ਚਾਹੀਦਾ ਹੈ, ਕਿਉਂਕਿ ਪੰਜਾਬ ਹਮੇਸ਼ਾ ਆਪਣੇ ਲੋਕਾਂ ਦੇ ਨਾਲ ਤੇ ਆਪਣੇ ਤੋਂ ਪਰਾਏ ਲੋਕਾਂ ਦੇ ਨਾਲ ਵੀ ਖੜਦਾ ਹੈ। ਇਸ ਪੰਜਾਬ ਦੇ ਲੋਕਾਂ ਦੀ ਮਦਦ ਹਮੇਸ਼ਾ ਕਰਦੇ ਰਹਿਣਾ ਚਾਹੀਦਾ ਹੈ। ਇਹ ਲੋਕ ਹੜ੍ਹਾਂ ਦੇ ਨਾਲ ਪੀੜਤ ਹੋਏ ਹਨ, ਉਹਨਾਂ ਦੀ ਹੁਣ ਮਦਦ ਕਰਨ ਦਾ ਸਮਾਂ ਆ ਚੁੱਕਿਆ ਹੈ। ਤੁਹਾਨੂੰ ਹੁਣ ਉੱਥੇ ਜ਼ਰੂਰ ਜਾ ਕੇ ਇਹ ਮੌਕਾ ਦੇਖਣਾ ਚਾਹੀਦਾ ਹੈ, ਕਿਹੜੇ ਲੋਕਾਂ ਨੂੰ ਪੈਸੇ ਦੀ ਜ਼ਰੂਰਤ ਹੈ, ਕਿਹੜੇ ਲੋਕਾਂ ਨੂੰ ਡੰਗਰਾਂ ਦੀ ਜ਼ਰੂਰਤ ਹੈ, ਕਿਹੜੇ ਲੋਕਾਂ ਨੂੰ ਸਮਾਨ ਦੀ ਜ਼ਰੂਰਤ ਹੈ। ਇਹ ਸਮਾਨ ਉੱਥੇ ਪਹੁੰਚਾਉਣਾ ਚਾਹੀਦਾ ਹੈ ਤੇ ਉਹਨਾਂ ਦੇ ਘਰਾਂ ਨੂੰ ਪਹਿਲਾਂ ਦੀ ਤਰ੍ਹਾਂ ਵਸਦੇ ਕਰਨਾ ਚਾਹੀਦਾ ਹੈ। ਇਹ ਸਾਡੇ ਪੰਜਾਬੀ ਲੋਕਾਂ ਦਾ, ਸਾਡੀ ਸਰਕਾਰਾਂ ਦਾ ਫਰਜ਼ ਹੈ। ਮੈਂ ਆਸ ਕਰਦਾ ਕਿ ਤੁਸੀਂ ਜ਼ਰੂਰ ਉਹਨਾਂ ਹੜ੍ਹ ਪੀੜਤ ਲੋਕਾਂ ਦੇ ਨਾਲ ਖੜੋਗੇ ਤੇ ਤੁਹਾਨੂੰ ਇਹ ਜਾਣਕਾਰੀ ਵੀ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।